ਕੈਨੇਡਾ ਦੋਸਤੋ ਵਾਕਿਆ ਹੀ ਬੜਾ ਪਿਆਰਾ ਦੇਸ਼ ਹੈ ਤੇ ਇਸ ਦੇਸ਼ ਦੇ ਵਿੱਚ ਮਿਸੀਸਾਗਾ ਦੇ ਸਿਟੀ ਸੈਂਟਰ ਦੇ ਵਿੱਚ ਬਣੀਆਂ ਇਹ ਦੋ ਇਮਾਰਤਾਂ ਹੋਰ ਵੀ ਬੜੀਆਂ ਪਿਆਰੀਆਂ। ਬੜੇ ਚਿਰਾਂ ਤੋਂ ਇੱਕ ਇੱਛਾ ਸੀ ਕਿ ਇਹਨਾਂ ਇਮਾਰਤਾਂ ਦੇ ਲਾਗੇ ਜਾਇਆ ਜਾਏ। ਨੇੜਿਓਂ ਨੇੜਿਓਂ ਤਾਂ ਹਜ਼ਾਰਾਂ ਵਾਰ ਲੰਘੇ ਸੀ, ਪਰ ਅੱਜ ਇਹ ਜਿਹੜੇ ਦੋ ਟਾਵਰ ਨੇ ਸਿਟੀ ਸੈਂਟਰ ਦੇ, ਇਹਨਾਂ ਦੇ ਮੈਂ ਬਿਲਕੁਲ ਕੋਲ ਖੜਾ ਹਾਂ। ਬੜਾ ਵਧੀਆ ਇਸ ਵੇਲੇ ਦਾ ਮੌਸਮ ਹੈ ਤੇ ਮੈਂ ਪਹਿਲੇ ਤੇ ਇਹ ਤੁਹਾਨੂੰ ਜਿਹੜੇ ਦੋਨੋਂ ਹੀ ਟਾਵਰ ਹੈ ਤੇ ਆਸ-ਪਾਸ ਦੇ ਇਲਾਕੇ ਚੰਗੀ ਤਰ੍ਹਾਂ। ਤੇ ਦੋਸਤੋ, ਇਹ ਹੈਗਾ ਹੈ ਇੱਥੋਂ ਦਾ ਏਰੀਆ ਸਿਟੀ ਸੈਂਟਰ ਦਾ, ਉੱਚੀਆਂ ਉੱਚੀਆਂ ਲੰਬੀਆਂ ਇਮਾਰਤਾਂ ਔਰ ਖਾਸ ਕਰਕੇ ਇਹ ਦੋ ਇਮਾਰਤਾਂ ਬੜੀਆਂ ਹੀ ਅਟਰੈਕਟ ਕਰਦੀਆਂ, ਬਹੁਤ ਹੀ ਸੋਹਣੀਆਂ ਲੱਗਦੀਆਂ ਨੇ। ਵਿੰਗੀ ਟੇਢੀ ਜੀ ਸ਼ਕਲ, ਇੱਕ ਵਿੱਚੋਂ ਮੋਟੀ, ਥੱਲਿਓਂ ਵੀ ਪਤਲੀ ਤੇ ਉੱਪਰੋਂ ਵੀ ਪਤਲੀ। ਦੂਸਰੇ ਵਾਲੀ ਹੈ ਜਿਹੜੀ, ਉਹ ਵਿੱਚੋਂ ਲੱਕ ਤੋਂ ਪਤਲੀ, ਹੇਠੋਂ ਵੀ ਮੋਟੀ ਤੇ ਉੱਪਰੋਂ ਵੀ ਮੋਟੀ। ਇਹ ਬੜੀਆਂ ਪਿਆਰੀਆਂ ਨੇ। ਲਾਗੇ ਹੋਰ ਵੀ ਜਿਹੜੇ ਬੈਂਕਾਂ ਦੇ ਇੱਥੇ ਆਫਿਸ ਨੇ। ਬੜਾ ਸੋਹਣਾ ਜਿਹਾ ਇਹ ਸਾਰੇ ਦਾ ਸਾਰਾ ਇਲਾਕਾ ਹੈਗਾ। ਇਸ ਸੋਹਣੇ ਹੀ ਇਲਾਕੇ ਦੇ ਵਿੱਚ ਮੈਂ ਸੋਚਿਆ ਕਿ ਕਿਉਂ ਨਾ ਥੋੜ੍ਹੀਆਂ ਜਿਹੀਆਂ ਤੁਹਾਡੇ ਨਾਲ ਫਿਰ ਗੱਲਾਂ ਵੀ ਕਰ ਲਈਆਂ ਜਾਣ। ਨਾਲ ਹੀ ਇਹਦੇ ਇੱਥੇ ਕਾਰ ਪਾਰਕਿੰਗ ਵੀ ਹੈ ਸਿਟੀ ਸੈਂਟਰ ਦੀ। ਸਕੁਆਇਰ ਮੈਨ ਵਨ ਜਿਹੜਾ ਹੈਗਾ ਉਹ ਇਸ ਪਾਸੇ ਬਿਲਕੁਲ ਨਾਲ ਹੈ ਤੇ ਬੜੇ ਸੋਹਣਾ ਜਿਹਾ ਏਰੀਆ। ਇਸ ਇਲਾਕੇ ਦੇ ਵਿੱਚ ਤੁਹਾਡੇ ਨਾਲ ਗੱਲ ਵੀ ਕਰਨੀ ਹੈ। ਜਿਸ ਤਰ੍ਹਾਂ ਕਿ ਸਾਰਿਆਂ ਨੂੰ ਹੀ ਪਤਾ ਹੈ, ਕੈਨੇਡਾ ਦੀਆਂ ਫੋਰਟੀ ਫਿਫਥ ਜਿਹੜੀਆਂ ਨੇ ਉਹ ਇਲੈਕਸ਼ਨਸ ਕੱਲ੍ਹ ਸੰਪੰਨ ਹੋ ਗਈਆਂ ਸੀ। ਉਹਦੇ ਵਿੱਚ ਜਿਹੜਾ ਹੈਗਾ ਲਿਬਰਲ ਪਾਰਟੀ ਦੇ ਕਾਰਨ ਮਾਰਕਿਸ ਜਿਹੜੇ ਹੈਗੇ ਨੇ ਕਰਨੀ ਸਾਹਿਬ, ਉਹ ਸਾਡੇ ਕੈਨੇਡਾ ਦੇ ਜਿਹੜੇ ਹੈ ਉਹ ਪੀਐਮ ਬਣ ਚੁੱਕੇ ਆ ਟਰੂਡੋ ਸਾਹਿਬ ਦੀ ਜਗ੍ਹਾ ਤੇ। ਉਸ ਤੋਂ ਬਾਅਦ ਜਿਹੜਾ ਹੁਣ ਕੈਨੇਡਾ ਦੇ ਅੱਗੇ ਚੁਣੌਤੀਆਂ ਵੀ ਬਹੁਤ ਹੈ, ਕਿਉਂਕਿ ਕੈਨੇਡਾ ਦੇ ਵਿੱਚ ਜਿਹੜੀ ਮੰਦੀ ਛਾਈ ਹੋਈ ਸੀ, ਉਹ ਮੰਦੀ ਦਾ ਵੀ ਅਸਰ ਅਜੇ ਇੱਥੋਂ ਖਤਮ ਨਹੀਂ ਹੋ ਰਿਹਾ। ਇਹਦੇ ਨਾਲ ਨਾਲ ਹੀ ਜਿਹੜਾ ਵਾ ਉਹ ਕੈਨੇਡਾ ਦੇ ਵਿੱਚ ਕੁਛ ਟੈਰਿਫ ਦਾ ਸਿਸਟਮ ਵੀ ਚੱਲ ਰਿਹਾ ਸੀ। ਇਮਾਰਤਾਂ, ਖਾਸ ਕਰਕੇ ਜੇ ਘਰ ਖਰੀਦਣੇ ਹੋਣ, ਉਹ ਵੀ ਬਹੁਤ ਮਹਿੰਗੇ, ਜੌਬਸ ਵੀ ਲੋਕਾਂ ਦੀਆਂ ਇੱਥੇ ਘੱਟ ਹੋਈਆਂ ਨੇ। ਗੱਲ ਕੀ, ਬਹੁਤ ਸਾਰੀਆਂ ਮੁਸ਼ਕਲਾਂ ਹਨ। ਕੈਨੇਡਾ ਜਿਹੜਾ ਇਹਨੂੰ ਵੀ ਐਸਾ ਪ੍ਰਧਾਨ ਮੰਤਰੀ ਇਹ ਹੁਣ ਮਿਲਿਆ ਹੈ, ਜਿਸ ਤਰ੍ਹਾਂ ਦਾ ਪ੍ਰਧਾਨ ਮੰਤਰੀ ਕਦੇ ਇੰਡੀਆ ਨੂੰ ਸਰਦਾਰ ਮਨਮੋਹਨ ਸਿੰਘ ਮਿਲੇ ਸਨ, ਕਿਉਂਕਿ ਸਰਦਾਰ ਮਨਮੋਹਨ ਸਿੰਘ ਦੇ ਇੰਡੀਆ ਦੇ ਪ੍ਰਧਾਨ ਮੰਤਰੀ ਬਣਨ ਤੋਂ ਪਹਿਲਾਂ ਇੰਡੀਆ ਸੀ ਜਿਹੜਾ ਉਹਦਾ ਵੀ ਕਰਜ਼ਾ ਬਹੁਤ ਹੀ ਜ਼ਿਆਦਾ ਸੀ, ਪਰ ਸਰਦਾਰ ਮਨਮੋਹਨ ਸਿੰਘ ਨੇ ਬੜੀ ਸਿਆਣਪ ਦੇ ਨਾਲ, ਬੜੀ ਮਿਹਨਤ ਦੇ ਨਾਲ ਜਿਹੜਾ ਉਹ ਕੰਮ ਕੀਤਾ ਤੇ ਉਸ ਕਰਜ਼ੇ ਨੂੰ ਘੱਟ ਕੀਤਾ।
ਉਸੇ ਤਰ੍ਹਾਂ ਦੀ ਹੀ ਸਿਚੁਏਸ਼ਨ ਹੈ ਜਿਹੜੀ ਹੁਣ ਉਹ ਇੱਥੇ ਵੀ ਹੈ। ਔਰ ਇਹ ਜਿਹੜੇ ਹੈਗੇ ਨੇ Mark Carney ਸਾਹਿਬ, ਇਹ ਵੀ ਵਰਲਡ ਬੈਂਕ ਦੇ ਨਾਲ ਰਿਲੇਟਡ ਰਹੇ ਨੇ ਔਰ ਬੜਾ ਸੋਹਣਾ ਇਹਨਾਂ ਦੇ ਕੋਲ ਵੀ ਜਿਹੜਾ ਵਾ ਕਾਮਰਸ ਦਾ ਗਿਆਨ ਹੈ ਔਰ ਆਸ ਇਹੀ ਹੈ ਕਿ ਕੈਨੇਡਾ ਦੀ ਜ਼ਿੰਦਗੀ ਵਧੀਆ ਹੋਵੇਗੀ। ਨੋ ਡਾਊਟ ਟਰੰਪ ਸਾਹਿਬ ਦੇ ਟੈਰਿਫ ਦਾ ਜਿਹੜਾ ਧਮਕੀ ਹੈ, ਅਜੇ ਤੇ ਉਸ ਨੂੰ ਧਮਕੀ ਕਿਹਾ ਜਾਏਗਾ ਕਿਉਂਕਿ ਕੈਨੇਡਾ ਤੇ ਅਜੇ ਇੰਪਲੀਮੈਂਟ ਨਹੀਂ ਹੋਏ, ਪਰ ਵਿਸ਼ਵ ਦੇ ਦੂਸਰੇ ਦੇਸ਼ਾਂ ਤੇ ਉਹਨਾਂ ਨੇ ਜਿਹੜੇ ਲਗਾ ਦਿੱਤੇ ਗਏ ਨੇ ਟੈਰਿਫ, ਉਹਦਾ ਵੀ ਅਸਰ ਕੈਨੇਡਾ ਤੇ ਪੈਣਾ ਹੀ ਪੈਣਾ, ਉਸ ਤੋਂ ਅਸੀਂ ਅਛੂਤੇ ਨਹੀਂ ਰਹਿ ਸਕਦੇ। ਬਾਕੀ ਕੈਨੇਡਾ ਦੇ ਵਿੱਚ ਇਹਨਾਂ ਚੋਣਾਂ 'ਚ ਪੰਜਾਬੀਆਂ ਨੇ ਬੱਲੇ ਬੱਲੇ ਕਰਵਾ ਦਿੱਤੀ ਹੈ ਜੀ, ਬੜੀ ਵਧੀਆ ਬਾਜੀ ਮਾਰੀ ਹੈ ਕਿ ਇਸ ਵੇਲੇ ਜਿਹੜਾ ਉਹ ਬਾਈ ਸਾਡੇ ਐਮਪੀ ਬਣ ਕੇ ਆ ਗਏ ਨੇ ਕੈਨੇਡਾ ਦੇ ਪਾਰਲੀਮੈਂਟ ਦੇ ਵਿੱਚ। ਪਿਛਲੇ ਸਾਲ ਇਹਨਾਂ ਦੀ ਗਿਣਤੀ ਵੀਹ ਸੀ ਤੇ ਇੱਕ ਸਮਾਂ ਇਹੋ ਜਿਹਾ ਸੀ ਜਦੋਂ ਸਾਡਾ ਇੱਕ ਹੀ ਐਮਪੀ ਜਿਹੜਾ ਹੈ ਉਹ ਕੈਨੇਡਾ ਦੀ ਪਾਰਲੀਮੈਂਟ ਦੇ ਵਿੱਚ ਗਿਆ ਸੀ, ਸਰਦਾਰ ਗੁਰਬਖਸ਼ ਸਿੰਘ ਮੱਲ੍ਹੀ। ਫਿਰ ਉਹ ਵੀ ਦਿਨ ਆਏ ਕਿ ਜਦੋਂ ਹਰਜੀਤ ਸਿੰਘ ਸੱਜਣ ਹੈ ਜਿਹੜੇ ਉਹ ਡਿਫੈਂਸ ਮਿਨਿਸਟਰ ਵੀ ਇੱਥੋਂ ਦੇ ਬਣੇ ਤੇ ਇੱਕ ਪਾਰਟੀ ਦੇ ਪ੍ਰਧਾਨ ਵੀ ਸਰਦਾਰ jagmeetsingh ਬਣੇ ਤੇ jagmeetsingh ਨੇ ਬਹੁਤ ਹੀ ਵਧੀਆ ਆਪਣਾ ਰੋਲ ਵੀ ਅਦਾ ਕੀਤਾ, ਪਰ ਇਸ ਵਾਰ jagmeetsingh ਹੈ ਜਿਹੜੇ ਉਹ ਖੁਦ ਹੀ ਚੋਣ ਹਾਰ ਗਏ, ਕਿਉਂਕਿ ਉਹਦੇ ਵਿੱਚ ਕੁਝ ਹੋਰ ਵੀ ਕਾਰਨ ਹੈਗੇ ਨੇ ਚੋਣ ਹਾਰਨ ਦੇ। ਉਹਨਾਂ ਨੂੰ ਚੰਗੀ ਤਰ੍ਹਾਂ ਤੇ ਸਰਦਾਰ jagmeetsingh ਹੀ ਜਾਣਦੇ ਹੈ ਕੀ ਕਾਰਨ ਹੋ ਸਕਦੇ ਹੈ। ਪਰ ਮੈਨੂੰ ਲੱਗਦਾ ਹੈ ਕਿ ਕੈਨੇਡਾ ਦੇ ਲੋਕਾਂ ਨੂੰ ਜਿਹੜਾ ਉਹ ਜਦੋਂ ਕੋਈ ਬੰਦਾ ਬਾਈਪੋਲਰ ਹੋ ਕੇ ਚੱਲਣ ਦੀ ਕੋਸ਼ਿਸ਼ ਕਰਦਾ ਹੈ ਤੇ ਉਹ ਫਿਰ ਇਹ ਪਸੰਦ ਨਹੀਂ ਕਰਦੇ। ਇਹ ਇੱਕ ਬੈਲੈਂਸ ਰਹਿ ਕੇ ਚੱਲਣ ਨੂੰ ਹੀ ਜ਼ਿਆਦਾ ਚੰਗਾ ਚਾਹੁੰਦੇ ਆ। ਕਰਨ ਮਾਰਕੀ ਸਾਹਿਬ, ਇਹਨਾਂ ਤੋਂ ਸਾਨੂੰ ਜਿਹੜਾ ਹੈਗਾ ਵਾ Mark Carney ਸਾਹਿਬ ਤੋਂ ਇੱਕ ਹੋਰ ਵੀ ਵੱਡੀ ਜਿਹੜੀ ਹੈਗੀ ਹੈ ਉਹ ਆਸ ਹੈ ਕਿ ਜਿਹੜੇ ਭਾਰਤ ਦੇ ਨਾਲ ਕੈਨੇਡਾ ਦੇ ਸਬੰਧ ਖਰਾਬ ਹੋਏ ਤੇ ਦੋਵਾਂ ਦੇਸ਼ਾਂ ਦਾ ਜਿਹੜਾ ਕਈ ਬਿਲੀਅਨਸ ਡਾਲਰ ਦਾ ਬਿਜ਼ਨਸ ਸੀ, ਉਹ ਬਿਜ਼ਨਸ ਵੀ ਦੋ ਹਜ਼ਾਰ ਤੇਈ ਚੌਵੀ ਤੋਂ ਖਰਾਬ ਹੋ ਗਿਆ ਔਰ ਉਹਦਾ ਨੁਕਸਾਨ ਕੈਨੇਡਾ ਵਾਸੀਆਂ ਨੂੰ ਵੀ ਉਠਾਉਣਾ ਪਿਆ ਤੇ ਭਾਰਤ ਵਾਸੀਆਂ ਨੂੰ ਵੀ ਉਠਾਉਣਾ ਪਿਆ। ਆਸ ਕਰਦੇ ਹਾਂ ਕਿ ਉਹਦੇ ਤੋਂ ਵੀ ਜਿਹੜਾ ਨਿਜਾਤ ਮਿਲੇਗੀ ਤੇ ਜਿਹੜੇ ਦੋਵੇਂ ਹੀ ਕੰਟਰੀ ਨੇ, ਚਾਹੇ ਉਹ ਇੰਡੀਆ ਹੈ ਤੇ ਚਾਹੇ ਕੈਨੇਡਾ ਹੈ, ਇਹ ਮਿਲ ਕੇ ਫੇਰ ਵਧੀਆ ਰਿਲੇਸ਼ਨ ਬਣਾਉਣਗੇ ਔਰ ਆਪਣਾ ਜੋ ਵਪਾਰ ਹੈ ਉਹ ਵਧੀਆ ਕਰਨਗੇ, ਕਿਉਂਕਿ ਇਹ ਤੇ ਤੁਸੀਂ ਸਾਰੇ ਜਾਣਦੇ ਹੀ ਹੋ, ਪੇਟ ਨਾ ਪਈਆਂ ਰੋਟੀਆਂ ਤੇ ਸਭੇ ਗੱਲਾਂ ਖੋਟੀਆਂ। ਜਦੋਂ ਤੱਕ ਸਾਡੇ ਕੋਲ ਚੰਗੇ ਬਿਜ਼ਨਸ ਨਹੀਂ ਹੋਣਗੇ, ਜਦੋਂ ਤੱਕ ਸਾਡੇ ਕੋਲ ਸਰਵਾਈਵਲ ਮਨੀ ਨਹੀਂ ਹੋਵੇਗੀ, ਉਦੋਂ ਤੱਕ ਨਾ ਧਰਮ ਕਿਸੇ ਕੰਮ ਆਉਂਦਾ ਹੈ ਤੇ ਨਾ ਹੀ ਕੋਈ ਦੇਸ਼ ਤੇ ਨਾ ਹੀ ਕੋਈ ਹੋਰ ਵਸੀਲਾ, ਕਿਉਂਕਿ ਇਹ ਸੱਚ ਹੈ ਕਿ ਪੈਸੇ ਦੇ ਨਾਲ ਸਾਰੇ ਕੰਮ ਨਹੀਂ ਹੁੰਦੇ, ਪਰ ਪੈਸੇ ਤੋਂ ਬਿਨਾਂ ਕੋਈ ਵੀ ਕੰਮ ਨਹੀਂ ਹੁੰਦਾ। ਤੇ ਇਸ ਵੇਲੇ ਕੰਡੀਸ਼ਨ ਇਹ ਹੈ ਕਿ ਕੈਨੇਡਾ ਦੇ ਵਿੱਚ ਵੀ ਹਾਲਾਤ ਬੜੇ ਖਰਾਬ ਜਿਹੇ ਹੈ, ਕਿਉਂਕਿ ਜਦੋਂ ਅਸੀਂ ਕਿਤੇ ਇੰਡੀਆ ਰਹਿੰਦੇ ਹੁੰਦੇ ਸੀ ਨਾ, ਉਦੋਂ ਸੋਚਦੇ ਹੁੰਦੇ ਸੀ ਕਿ ਆਹ ਡਾਲਰ ਲੱਗੇ ਹੋਣਗੇ ਐਦਾਂ ਦਿਆਂ ਨੂੰ ਤੇ ਜਾਵਾਂਗੇ ਤੇ ਇਹਨਾਂ ਰੁੱਖਾਂ ਦੇ ਡਾਲਰ ਤੋੜ ਤੋੜ ਕੇ ਜਿਹੜੇ ਆ ਉਹ ਜੇਬਾਂ 'ਚ ਹੀ ਪਾਉਣੇ ਆ, ਹੋਰ ਕੁਛ ਨਹੀਂ ਕਰਨਾ। ਪਰ ਕੈਨੇਡਾ ਆ ਕੇ ਪਤਾ ਚੱਲਿਆ ਕਿ ਅਜਿਹਾ ਕੁਛ ਵੀ ਨਹੀਂ ਹੈ। ਇੱਥੇ ਵੀ ਹਾਲਤ ਉਹੀ ਹੈ ਜਿਵੇਂ ਕਿ ਇੱਕ ਪੰਜਾਬੀ ਦੀ ਫਿਲਮ ਆਈ ਸੀਗੀ, ਸੌਰੀ ਇੰਡੀਅਨ ਹਿੰਦੀ ਫਿਲਮ ਸੀਗੀ, ਆਮਦਨ ਅਠਾਨੀ ਖਰਚ ਰੁਪਈਆ। ਉਹੀ ਹਿਸਾਬ ਕੈਨੇਡਾ ਦੇ ਵਿੱਚ ਹੈ। ਮਹਿੰਗਾਈ ਹਰ ਪਾਸੇ ਹੀ ਬਹੁਤ ਜ਼ਿਆਦੀ ਹੈ ਔਰ ਇੱਕ ਲਿਵਿੰਗ ਸਟੈਂਡਰਡ ਵੀ ਇੱਥੇ ਜਿਹੜਾ ਹੈ ਆਪਣਾ ਰੱਖਣਾ ਪੈਂਦਾ ਹੈ, ਤੇ ਉਸ ਲਿਵਿੰਗ ਸਟੈਂਡਰਡ ਦੇ ਵਿੱਚ ਰਹਿੰਦਿਆਂ ਹੋਇਆਂ ਕੈਨੇਡਾ ਦੇ ਵਿੱਚ ਜਿਹੜਾ ਉਹ ਸਾਰਿਆਂ ਨੂੰ ਮਿਹਨਤ ਤਾਂ ਦਿਨ ਰਾਤ ਕਰਨੀ ਪੈਂਦੀ ਹੈ, ਪਰ ਉਹ ਜਿੰਨੀ ਮਿਹਨਤ ਕਰੀਦੀ ਹੈ ਓਨਾ ਸ਼ਾਇਦ ਉਹਦੇ ਵਿੱਚੋਂ ਹਾਸਲ ਨਹੀਂ ਹੁੰਦਾ। ਇਹੀ ਕਾਰਨ ਹੈ ਕਿ ਅੱਜ ਕੱਲ੍ਹ ਕੈਨੇਡਾ ਦੇ ਵਿੱਚ ਸਰਵਾਈਵਲ ਜਿਹੜਾ ਉਹ ਬਿਲਕੁਲ ਇੰਪੋਸੀਬਲ ਤੇ ਨਹੀਂ ਹੈ, ਫਿਰ ਵੀ ਬਹੁਤ ਵਧੀਆ। ਜੇ ਅਸੀਂ ਉਸ ਨੂੰ ਇੰਡੀਆ ਦੇ ਨਾਲ ਕੰਪੇਅਰ ਕਰਕੇ ਚੱਲੀਏ ਤਾਂ ਇੰਡੀਆ ਦੇ ਨਾਲੋਂ ਇੱਥੇ ਰਹਿਣਾ ਅਜੇ ਵੀ ਸੌਖਾ ਹੈ, ਪਰ ਇਹ ਨਹੀਂ ਕਿ ਬਹੁਤ ਹੀ ਜ਼ਿਆਦਾ ਜੇ ਅਸੀਂ ਕਹਿ ਲਈਏ ਸੌਖਾ ਹੈ ਤੇ ਉਹ ਵੀ ਗੱਲ ਨਹੀਂ ਹੈ, ਕਿਉਂਕਿ ਮੁਸ਼ਕਲਾਂ ਤੇ ਕੈਨੇਡਾ ਦੇ ਵਿੱਚ ਇੱਥੇ ਵੀ ਬਹੁਤ ਸਾਰੀਆਂ ਆਉਂਦੀਆਂ ਨੇ। ਕਾਫੀ ਸਾਰਾ ਲੋਕਾਂ ਨੂੰ ਜਿਹੜਾ ਉਹ ਮਿਹਨਤ ਕਰਨੀ ਪੈਂਦੀ ਹੈ ਤੇ ਵੱਡੀ ਮਿਹਨਤ ਕਰਨ ਤੋਂ ਬਾਅਦ ਵੀ ਉਹਨਾਂ ਦੇ ਪਿੜ ਪੱਲੇ ਹੱਥ ਦੇ ਵਿੱਚ ਕੁਛ ਜ਼ਿਆਦਾ ਨਹੀਂ ਆਉਂਦਾ। ਇਸ ਕਰਕੇ ਕੈਨੇਡਾ ਦੇ ਵਿੱਚ ਜਿੱਥੇ ਅਸੀਂ ਵਧੀਆ ਰਹਿਣਾ ਹੈ, ਉੱਥੇ ਸਰਕਾਰਾਂ ਦੇ ਵੀ ਬਹੁਤ ਸਾਰੇ ਫਰਜ਼ ਬਣਦੇ ਆ। ਜੇ ਗੱਲ ਕੀਤੀ ਜਾਵੇ ਤਾਂ ਸਾਡੇ ਹੈਲਥ ਸਿਸਟਮ ਹੈ ਜਿਹੜਾ, ਉਹਦੇ ਵਿੱਚ ਵੀ ਕਮੀਆਂ ਇੱਥੇ ਹੈਗੀਆਂ ਨੇ, ਬਹੁਤ ਕਮੀਆਂ ਹੈ, ਕਿਉਂਕਿ ਕਈ ਵਾਰ ਇਲਾਜ ਦੇ ਵਾਸਤੇ ਮਹੀਨਿਆਂ ਬੱਧੀ ਸਮਾਂ ਲੱਗ ਜਾਂਦਾ ਹੈ ਤੇ ਛੋਟੇ-ਛੋਟੇ ਰੋਗਾਂ ਦਾ ਇਲਾਜ ਵੀ ਕਰਵਾਉਣਾ ਮੁਸ਼ਕਲ ਹੋ ਜਾਂਦਾ ਹੈ। ਪਰ ਜੇਕਰ ਕਿਤੇ ਇਹ ਕੋਸ਼ਿਸ਼ ਹੋ ਜਾਵੇ ਤਾਂ ਸ਼ਾਇਦ ਇਹਦੇ ਨਾਲ ਹੋਰ ਵੀ ਫਾਇਦਾ ਹੋ ਸਕਦਾ ਹੈ ਤੇ ਲੋਕ ਇੱਕ ਸੋਹਣੀ, ਸੁਚੱਜੀ ਤੇ ਸਫਲ ਜ਼ਿੰਦਗੀ ਜਿਉ ਸਕਦੇ ਹੈ। ਔਰ ਫਿਰ ਮੈਂ ਇਹ ਕਹਿਣਾ ਚਾਹਾਂਗਾ ਕਿ ਕੈਨੇਡਾ ਦੇ ਵਿੱਚ ਪੰਜਾਬੀਆਂ ਨੇ ਬੱਲੇ ਬੱਲੇ ਤੇ ਬਹੁਤ ਕਰਵਾਈ ਹੈ। ਬਾਈ ਪੰਜਾਬੀ ਇਸ ਵਾਰ ਜਿਹੜੇ ਆ ਉਹ ਕੈਨੇਡਾ ਦੀ ਪਾਰਲੀਮੈਂਟ ਦੇ ਵਿੱਚ ਗਏ ਆ। ਹੁਣ ਉਹਨਾਂ ਤੋਂ ਆਸਾਂ ਉਮੀਦਾਂ ਤੇ ਸਾਨੂੰ ਸਾਰਿਆਂ ਨੂੰ ਬੜੀਆਂ ਨੇ ਕਿ ਬਹੁਤ ਕੁਝ ਵਧੀਆ ਕਰਨਗੇ, ਤੁਸੀਂ ਵੀ ਕਮੈਂਟ ਕਰਕੇ ਇਹ ਜ਼ਰੂਰ ਦੱਸਣਾ ਕਿ ਤੁਹਾਨੂੰ ਕੀ ਕੀ ਉਮੀਦਾਂ ਨੇ, ਕੀ ਤੁਸੀਂ ਚਾਹੁੰਦੇ ਹੋ ਕਿ ਇਹ ਜਿਹੜੇ ਸਾਡੇ ਐਮਪੀਜ਼ ਨੇ ਉਸ ਕੈਨੇਡਾ ਦੇ ਵਾਸਤੇ ਕੀ ਵਧੀਆ ਕਰਨ, ਕਿਹੜੀਆਂ ਚੀਜ਼ਾਂ ਹੋਰ ਹੋਣ। ਆਪਣੇ ਤੁਸੀਂ ਸੁਝਾਅ ਵੀ ਜ਼ਰੂਰ ਦਿਓ। ਇਸ ਵੀਡੀਓ ਨੂੰ ਲਾਈਕ ਵੀ ਕਰੋ, ਕਮੈਂਟ ਵੀ ਕਰੋ, ਸ਼ੇਅਰ ਵੀ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ ਜੀ। ਮੈਂ ਤੁਹਾਡੇ ਵਾਸਤੇ ਫੇਰ ਇੱਕ ਹੋਰ ਨਵੀਂ ਵੀਡੀਓ ਲੈ ਕੇ ਜਲਦੀ ਤੁਹਾਡੀ ਸੇਵਾ 'ਚ ਹੋਵਾਂਗਾ। ਤਦ ਤੱਕ ਲਈ ਇਜਾਜ਼ਤ ਦਿਓ ਆਪਣੇ ਦਾਸਰੇ, ਆਪਣੇ ਦੋਸਤ, ਆਪਣੇ ਪਿਆਰੇ Gurvail Singh ਨੂੰ, ਤੇ ਅਸੀਂ ਫੇਰ ਕਿਸੇ ਹੋਰ ਵਿਸ਼ੇ ਤੇ ਤੁਹਾਡੇ ਲਈ ਵਧੀਆ ਤੋਂ ਵਧੀਆ ਵੀਡੀਓਜ਼ ਲੈ ਕੇ ਮੈਂ ਆਉਂਦਾ ਰਵਾਂਗਾ। ਵਿਚਾਰਾਂ ਦੀ ਸਾਂਝ ਇਸੇ ਤਰ੍ਹਾਂ ਅਸੀਂ ਪਾਉਂਦੇ ਰਵਾਂਗੇ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ, thank you. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਇਹ ਸਨ ਮੇਰੇ ਪਿੱਛੇ ਸਿਟੀ ਸੈਂਟਰ ਦੇ ਦੋ ਟਾਵਰ, ਜਿਹੜੇ ਟਾਵਰ ਵੀ ਤੁਹਾਨੂੰ ਦਿਖਾਲ ਦਿੱਤੇ ਐ, ਬੜੇ ਵਧੀਆ ਨੇ, ਸੋਹਣੇ ਲੱਗਦੇ ਐ, ਵਿੰਗੇ ਤੜਿੰਗੇ ਜੇ, ਪਰ ਨਾਲ ਦੀ ਨਾਲ ਜਿਹੜਾ ਹੈ ਆਪਾਂ ਕੁਝ ਗੱਲਾਂ ਵੀ ਕਰ ਲਈਆਂ ਨੇ। ਰੱਬ ਰਾਖਾ, ਜਿਉਂਦੇ ਵਸਦੇ ਰਹੋ ਦੋਸਤੋ, ਧੰਨਵਾਦ।